ਪੰਜਾਬੀ ਗਾਇਕ Nachhatar Gill ਦੀ ਮਜ਼ਾਕ ਵਾਲੀ ਵੀਡੀਓ ਨੂੰ ਲੈ ਕੇ ਗਾਇਕ Hans Raj Hans ਦੀ ਵੀ ਇੱਕ ਵੀਡੀਓ ਮੂਹਰੇ ਆਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ Nachhatar Gill ਮੇਰੇ ਭਰਾਵਾਂ ਵਰਗਾ ਹੈ, ਬੱਚੇ ਨਿਆਣੇ ਹਨ, ਉਹਨਾਂ ਤੋਂ ਅਣਜਾਣੇ ਵਿੱਚ ਗਲਤੀ ਹੋਈ ਹੈ। Nachhatar Gill ਬਹੁਤ ਪਿਆਰੀ ਰੂਹ ਆ, ਅਸੀਂ ਸਾਰੇ ਉਸ ਨੂੰ ਕਾਫੀ ਪਿਆਰ ਕਰਦੇ ਹਾਂ। ਉਸ ਮੇਰੇ ਛੋਟੇ ਇੱਕ ਹਿਸਾਬ ਦਾ ਭਰਾਵਾਂ ਵਰਗਾ ਹੀ ਹੈ ਤੇ Nachhatar Gill ਆਪਣੇ ਜਿਹੜੇ ਨਿਆਣਿਆਂ ਨੂੰ ਮਾਫ ਕਰ ਦੇਵੇ। ਸਾਡਾ ਆਪਸ ਵਿੱਚ ਬਹੁਤ ਪਿਆਰ ਆ, ਅਸੀਂ ਇੱਕ ਦੂਜੇ ਦਾ ਆਉਣ ਜਾਣ ਵੀ ਹੈਗਾ ਵਾ। ਤੇ ਜਿਹੜੀ ਇਹ ਨਿਆਣਿਆਂ ਕੋਲ ਗਲਤੀ ਹੋਈ ਹੈ, ਅਣਜਾਣੇ 'ਚ ਹੋਈ ਆ, ਉਹ ਉਹਨਾਂ ਨੇ ਕੋਈ ਜਾਣ ਬੁੱਝ ਕੇ ਨਹੀਂ ਕੀਤੀ ਤੇ ਜਿਹੜਾ Nachhatar Gill ਆ, ਉਹ ਉਹਨਾਂ ਨੂੰ ਭਰਾਵਾਂ ਦੇ ਤੌਰ ਤੇ ਮਾਫ ਕਰ ਦੇਵੇ। ਤੇ ਰੋਸ਼ਨ ਪ੍ਰਿੰਸ ਨੇ ਵੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸੋਸ਼ਲ ਮੀਡੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਗਾਇਕ ਰੋਸ਼ਨ ਪ੍ਰਿੰਸ ਨੇ ਸੋਸ਼ਲ ਮੀਡੀਆ ਨੂੰ ਅੱਜ ਤੋਂ ਬਾਅਦ ਅਲਵਿਦਾ ਕਹਿ ਦਿੱਤਾ। ਗਾਇਕ Nachhatar Gill ਦੇ ਰੌਲੇ ਤੋਂ ਮਗਰੋਂ ਜਿਹੜਾ ਫੈਸਲਾ ਲਿਆ ਰੋਸ਼ਨ ਪ੍ਰਿੰਸ ਨੇ, ਕਿਹਾ ਕਿ ਸਭ ਦਾ ਧੰਨਵਾਦ ਆ, ਇਹ ਮੇਰੀ ਆਖਰੀ ਪੋਸਟ ਹੈ ਵੀ ਅੱਜ ਤੋਂ ਬਾਅਦ ਮੈਂ ਕਦੇ ਵੀ ਆਪਣਾ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਹੋਵਾਂਗਾ, ਨਾ ਕੋਈ ਪੋਸਟ ਪਾਵਾਂਗੇ। ਤੁਸੀਂ ਬਸ ਮੈਨੂੰ ਗਾਣਿਆਂ ਤੇ ਜਾਂ ਫਿਲਮਾਂ ਦੇ ਵਿੱਚ ਹੀ ਦੇਖ ਸਕਦੇ ਹੋ। ਅੱਜ ਤੋਂ ਬਾਅਦ ਮੇਰੀ ਕੋਈ ਵੀ ਪੋਸਟ ਤੁਹਾਨੂੰ ਸੋਸ਼ਲ ਮੀਡੀਆ ਤੇ ਚੰਗੀ ਮਾੜੀ ਕਿਸੇ ਤਰ੍ਹਾਂ ਦੀ ਨਹੀਂ ਮਿਲੇਗੀ। ਅੱਜ ਤੋਂ ਬਾਅਦ ਮੇਰਾ ਸੋਸ਼ਲ ਮੀਡੀਆ ਤੇ ਕੋਈ ਵੀ ਐਕਟੀਵਿਟੀ ਨਹੀਂ ਹੋਊਗੀ ਤੇ ਮੇਰਾ ਸੋਸ਼ਲ ਮੀਡੀਆ ਨਾਤਾ ਟੁੱਟ ਗਿਆ। ਓਨਲੀ ਤੁਸੀਂ ਮੇਰੀਆਂ ਵੀਡੀਓ ਤੇ Song ਹੀ ਦੇਖੋਗੇ।